ਪੰਜਾਬ ਵਿੱਚ ਦਹਿਸ਼ਤਗਰਦ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਨਜ਼ਰ ਆਏ। ਮਿਲੀ ਜਾਣਕਾਰੀ ਅਨੁਸਾਰ ਪਠਾਨਕੋਟ ਇਲਾਕੇ ਦੇ ਪਿੰਡ ਭਾਟੀਆਂ ਵਿਖੇ ਲੋਕਾਂ ਵੱਲੋਂ ਕੋਈ ਅਣਪਛਾਤੇ ਵਿਅਕਤੀ, ਜੋ ਕਿ ਹਥਿਆਰਬੰਦ ਦੱਸੇ ਜਾ ਰਹੇ ਨੇ, ਦੇਖੇ ਗਏ, ਜਿਸ ਦੀ ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪਠਾਨਕੋਟ ਪੁਲਿਸ ਅਤੇ ਗੁਰਦਾਸਪੁਰ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਪਿੰਡ ਭਾਟੀਆਂ ਵਿਖੇ, ਜਿੱਥੇ ਕਿ ਨਾਕੇਬੰਦੀ ਕਰਕੇ ਥਾਂ ਤੇ ਤਲਾਸ਼ੀ ਲਈ ਜਾ ਰਹੀ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਇਸ ਮੌਕੇ DSP ਕੀ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਸਰਚ ਅਭਿਆਨ ਸਾਡਾ ਮਤਲਬ ਕਿ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ, ਪਲੱਸ ਦੀਨਾਨਗਰ ਜਿਹੜੀ ਪਠਾਨਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਉਹ ਹਾਈਡ ਆਊਟਸ ਜਿੱਥੇ ਪੋਸੀਬਿਲਿਟੀ ਕੋਈ ਛੁਪ ਸਕਦਾ, ਕੋਈ ਠਾਰ ਲੈ ਸਕਦਾ, ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਓਪਰਾ ਬੰਦਾ, ਕੋਈ ਅਨਕਲੇਮਡ, ਕੋਈ ਇਹੋ ਜਿਹਾ ਬੰਦਾ ਜਿਹੜਾ ਕਿ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅਨਸਰ ਜਿਹੜਾ ਉਹ ਨਾ ਛੁਪਿਆ ਹੋਵੇ। ਇਹਦੇ ਵਿੱਚ ਅਸੀਂ ਡੇਰੇ, ਸੰਘਣੀ ਦਰਖਤ ਜਾਂ ਅਬੈਂਡਨਡ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ, ਖਾਲੀ ਪਏ ਹੁੰਦੇ ਨੇ, ਜਾਂ ਜਿਹੜੀਆਂ ਅਬੈਂਡਨਡ ਬਿਲਡਿੰਗਾਂ ਹੁੰਦੀਆਂ ਸਰਕਾਰੀ, ਕਈ ਵਾਰੀ ਉੱਥੇ ਕੋਈ ਨਹੀਂ ਰਹਿੰਦਾ, ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ, ਉਸ ਜਗ੍ਹਾ ਨੂੰ ਆਪਾਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇੰਸ਼ੋਰ ਕਰ ਸਕੀਏ ਵੀ ਕੋਈ ਵੀ ਓਪਰਾ ਬੰਦਾ ਸਾਡੇ ਏਰੀਏ ਦੇ ਵਿੱਚ ਨਹੀਂ ਐਂਟਰ ਕੀਤਾ। ਔਰ ਅਸੀਂ ਇਹ ਲੋਕਲ ਜਿਹੜੇ ਨੇ, ਇਹ ਗੁੱਜਰ ਭਰਾ ਨੇ ਇੱਥੇ ਬੈਠੇ ਨੇ, ਇਹਨਾਂ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਓਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਓਪਰੇ ਬੰਦੇ ਦੀ ਜਿਹੜੀ ਇਤਲਾਹ ਜਿਹੜੀ ਹੈ ਥਾਣੇ ਦੇ ਵਿੱਚ ਜ਼ਰੂਰ ਜਲਦੀ ਤੋਂ ਜਲਦੀ। ਦੇਖੋ ਜੀ, ਤੁਹਾਨੂੰ ਪਤਾ ਹੈ ਵੀ ਦੀਨਾਨਗਰ ਪਹਿਲਾਂ ਵੀ ਇੱਕ ਵਾਰੀ ਅੱਤਵਾਦੀ ਹਮਲਾ ਹੋ ਚੁੱਕਾ ਹੈ। ਪਠਾਨਕੋਟ ਸਾਡੇ ਏਅਰਫੋਰਸ ਸਟੇਸ਼ਨ 'ਤੇ ਅੱਤਵਾਦੀ ਹਮਲਾ ਹੋਇਆ ਸੀਗਾ। ਹੋਰ ਵੀ ਇਹੋ ਜਿਹੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਗਾਹੇ ਬਗਾਹੇ, ਔਰ ਉਸੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ। ਅੱਜ ਮਾਨਯੋਗ SSP ਸਾਹਿਬ ਨੇ ਸਾਨੂੰ ਇਹ ਟਾਸਕ ਦਿੱਤਾ ਹੈਗਾ ਔਰ ਇਹਦੇ ਵਿੱਚ ਅਸੀਂ ਇਹ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈਡ ਆਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰ ਰਹੇ ਹਾਂ। ਟੀਮਾਂ ਜੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮ ਦੇ ਨਾਲ ਅਸੀਂ ਅਲੱਗ-ਅਲੱਗ ਸਕੈਟਰਡ ਹੋਏ ਹਾਂ। ਦਰਾਂਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ, ਬਹਿਰਾਮਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ, ਦੀਨਾਨਗਰ 'ਚ ਅਲੱਗ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ ਵਿੱਚ ਸਾਡੇ ਕੋਲ SOG ਦੇ ਕਮਾਂਡੋਜ਼ ਤੇ ਦੂਸਰੇ ਬਹਾਦਰਗੜ੍ਹ ਦੇ ਕਮਾਂਡੋਜ਼ ਉਹ ਸਾਡੇ ਨਾਲ ਨੇ। ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ, ਥਾਣਿਆਂ ਦੀ ਫੋਰਸ ਹੈ, ਪੁਲਿਸ ਲਾਈਨ ਦੀ ਫੋਰਸ ਹੈ। ਮੇਰੇ ਨਾਲ ਅਫਸਰ ਸਾਹਿਬਾਨ ਜਿਹੜੇ DSP headquarter ਸਾਹਿਬ, DSP PBI ਉਹ ਮੇਰੇ ਨਾਲ ਨੇ, ਬਹੁਤ ਸਾਰੇ ਇੰਸਪੈਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ ਥਾਰੋਲੀ ਚੈੱਕ ਕਰ ਲਈਏ ਵੀ ਕੋਈ ਵੀ ਗਲਤ ਅਨਸਰ ਸਾਡੇ ਏਰੀਆ ਦੇ ਵਿੱਚ ਨਾ ਹੋਵੇ। ਤੁਹਾਡੇ ਰਾਹੀਂ ਵੀ ਅਪੀਲ ਕਰਨਾ ਚਾਹੁੰਦਾ ਤੇ ਉੱਦਾਂ ਵੀ ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਸਾਡੇ ਏਰੀਏ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ, ਕੋਈ ਵੀ ਓਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਏ ਜਿਹੜਾ ਸ਼ੱਕੀ ਜਾਪਦਾ ਹੋਏ, ਉਹਦੀ ਜਿਹੜੀ ਸੂਚਨਾ ਜ਼ਰੂਰ ਜਿਹੜੀ ਥਾਣੇ 'ਚ ਦਿੱਤੀ ਜਾਏ। ਜੇ BSF ਕੋਲ ਹੈ ਤੇ BSF ਨਾਲ ਨੂੰ ਵੀ ਦਿੱਤੀ ਜਾਏ। ਸਾਡੇ ਇਸ ਆਪਰੇਸ਼ਨ ਦੇ ਵਿੱਚ ਦਰਾਂਗਲੇ ਥਾਣੇ ਦੇ ਨਾਲ ਨਾਲ BSF ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ।